ਲਿਆ। ਹਾਂਜੀ, welcome back on DHAMOTfit YouTube channel. ਕਿੱਦਾਂ ਸਾਰੇ ਠੀਕ ਹੋ? ਅੱਜ ਗੱਲਬਾਤ ਕਰਦੇ ਹਾਂ। ਕੱਲ੍ਹ ਆਪਣੇ ਪਿੰਡ ਕੁੱਤਿਆਂ ਦੀਆਂ ਦੌੜਾਂ ਹੋ ਕੇ ਹਟੀਆਂ, ਖੇਡਾਂ ਹੋਈਆਂ, ਬੜਾ ਵਧੀਆ ਲੱਗਿਆ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਇਹਦੇ ਬਾਰੇ ਗੱਲ ਕਰੀ ਸੀ, ਪਰ ਉਹ ਅੱਧੀ ਰਹਿ ਗਈ ਸੀ ਗੱਲ। ਐਂਡ ਆਪਾਂ ਇੱਕ ਸ਼ੁਰੂਆਤ ਹੋ ਚੁੱਕੀ ਹੈ ਬਹੁਤ ਟਾਈਮ ਬਾਅਦ। ਚਲੋ ਦੇਰ ਆਏ ਦਰੁਸਤ ਆਏ, ਪਰ ਖੇਡਾਂ ਹੋਈਆਂ ਪਿੰਡ ਦੇ ਵਿੱਚ, ਲੋਕ ਇਕੱਠੇ ਹੋਏ ਦੁਬਾਰਾ, ਰੇਹੜੀਆਂ ਲੱਗੀਆਂ, ਸਟੇਜਾਂ ਲੱਗੀਆਂ, NRI ਵੀਰਾਂ ਦੀ ਜਿਹੜੀ ਆ ਹੈਲਪ ਦੇ ਨਾਲ ਬਹੁਤ ਵਧੀਆ ਉਹ ਖੇਡਾਂ ਜਿਹੜੀਆਂ ਆਪਣਾ ਸਿਰੇ ਚੜ੍ਹੀਆਂ। ਬਹੁਤ ਵਧੀਆ ਇਨਾਮ ਸੀਗੇ, ਮੋਟਰਸਾਈਕਲ ਔਰ EV ਸਕੂਟਰੀਆਂ ਵਗੈਰਾ ਸੀਗੀਆਂ। ਚਲੋ ਇਹਦੇ ਨਾਲ ਥੋੜ੍ਹਾ ਜਿਹਾ ਸ਼ੁਰੂਆਤ ਹੋਈ ਔਰ ਪਿੰਡ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਆਪਣੇ ਪਿੰਡ ਦਾ ਨਾਮ ਆ ਜਿਹੜਾ ਦੁਬਾਰਾ ਤੋਂ ਗਿਆ ਲੋਕਾਂ ਤੱਕ, ਹੈ ਨਾ। ਔਰ ਆਪਾਂ ਉਹ ਥੋੜ੍ਹਾ ਜਿਹਾ ਇੱਕ ਇਹ ਹੋਇਆ, ਚਲੋ ਗਰਾਊਂਡ ਦੇ ਵਿੱਚ ਨਹੀਂ ਹੋਈਆਂ ਖੇਡਾਂ, ਇਹਨਾਂ ਨੇ ਕੁਛ ਪਲਾਨ ਕਰਕੇ ਉੱਧਰ ਖੇਤਾਂ ਦੇ ਵਿੱਚ ਕਾਫੀ ਵਧੀਆ ਸੀਗਾ, ਚਲੋ ਉੱਥੇ ਵੀ ਖੁੱਲ੍ਹਾ ਡੁੱਲ੍ਹਾ ਸੀਗਾ, ਬਟ ਉਹ ਗਰਾਊਂਡ ਦੇ ਵਿੱਚ ਚਲੋ ਹੋ ਜਾਂਦੀ ਹੈ ਤਾਂ ਇੱਦਾਂ ਹੋਣਾ ਸੀ ਤਾਂ ਉਹ ਗਰਾਊਂਡ ਦੇ ਵਿੱਚ ਦੁਬਾਰਾ ਰੌਣਕਾਂ ਲੱਗ ਜਾਣੀਆਂ ਸੀ। ਚਲੋ ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ I hope ਕਰਦੇ ਹਾਂ ਆਪਾਂ ਕਿ ਇਹ ਚੀਜ਼ ਹੋਵੇ। ਐਂਡ ਬਾਕੀ ਆਪਾਂ ਇਨ ਫਿਊਚਰ ਆਪਾਂ ਇਹ ਚੀਜ਼ ਵੀ ਦੇਖਦੇ ਹਾਂ ਕਿ ਜੋ ਖੇਡਾਂ ਨੇ ਬਾਕੀ ਦੀਆਂ, ਇਹ ਵੀ ਹੋਣ, ਹੈ ਨਾ, ਜਿਸ ਤਰ੍ਹਾਂ ਕਿ ਹਾਕੀ, ਫੁੱਟਬਾਲ, ਕਬੱਡੀ ਵਗੈਰਾ। ਗਰਾਊਂਡ ਹੁਣ ਕੋਈ ਯੂਜ਼ ਨਹੀਂ ਕਰਦਾ, ਗਰਾਊਂਡ ਉੱਦਾਂ ਹੀ ਪਿਆ। ਸੋ ਆਪਾਂ ਨੂੰ ਨਹੀਂ ਪਤਾ ਹਾਲੇ ਐਗਜ਼ੈਕਟ ਉਹਦਾ ਕੀ ਰੌਲਾ ਸੀ, ਕੀ ਕੀ ਰੀਜ਼ਨ ਨੇ, ਉਹਨੂੰ ਕਿਉਂ ਨਹੀਂ ਯੂਜ਼ ਕਰ ਰਹੇ ਇਸ ਟਾਈਮ, ਉਹ ਕਿਹਨਾਂ ਦੇ ਅੰਡਰ ਹੈ ਜਾਂ ਕਲੱਬ ਵਗੈਰਾ ਸੀਗੇ ਉਹ ਕਿੱਥੇ ਗਏ ਜਾਂ ਕਿੱਦਾਂ, ਹੈ ਨਾ। ਚਲੋ ਉਹ ਵੀ ਸੌਰਟ ਆਊਟ ਹੋ ਜਾਊਗਾ ਟਾਈਮ ਦੇ ਨਾਲ, ਕਿਉਂਕਿ ਹੁਣ ਦੁਬਾਰਾ ਸ਼ੁਰੂਆਤ ਹੋ ਹੀ ਚੁੱਕੀ ਆ, ਤਾਂ ਉਹ ਵੀ ਸ਼ੁਰੂਆਤ ਹੋ ਜੂਗੀ। ਐਂਡ ਸੋ ਵਰਕਆਊਟ ਚੱਲ ਰਿਹਾ ਵਧੀਆ, ਅੱਜ ਵਧੀਆ ਵਰਕਆਊਟ ਅੱਜ ਲੱਗ ਰਿਹਾ, ਦੁਬਾਰਾ ਤੋਂ ਵਾਪਸੀ ਹੋ ਜੂਗੀ। ਐਂਡ ਇਸ ਤੋਂ ਪਹਿਲਾਂ ਦਾ ਡਾਊਟ ਸੀਗਾ ਆਪਣੇ ਆਪ 'ਤੇ, ਬਟ ਡਾਊਟ ਹੁੰਦਾ ਹੈ ਜਦੋਂ ਆਪਣੇ ਆਪ 'ਤੇ, ਤਾਂ ਉਹ ਜੋ ਨੈਗੇਟਿਵ ਚੀਜ਼ਾਂ ਨੇ ਉਹਨੂੰ ਹਟਾ ਦਿਆ ਕਰੋ, ਕੋਸ਼ਿਸ਼ ਕਰਿਆ ਕਰੋ ਪੋਜ਼ੀਟਿਵ ਰਹੋ, ਠੀਕ ਹੈ। ਜਦੋਂ ਨੈਗੇਟਿਵ ਥਾਟਸ ਤੁਹਾਡੇ ਦਿਮਾਗ ਦੇ ਵਿੱਚ ਆ ਗਏ ਤਾਂ ਉਹਦੇ ਬਾਰੇ ਇੱਕ ਵਾਰ ਜਦੋਂ ਆ ਗਏ ਤਾਂ ਉਹਨੂੰ ਜ਼ਿਆਦਾ ਨਾ ਸੋਚੋ, ਉਹਨੂੰ ਬਸ ਉਦੋਂ ਹੀ ਆਪਣੇ ਆਪ ਨੂੰ ਬਿਜ਼ੀ ਕਰ ਲਓ, ਕੁਛ ਵੀ ਕਰੋ, ਠੀਕ ਹੈ। ਐਂਡ ਵਧੀਆ ਪਾਣੀ ਪੀਓ ਵੱਧ ਤੋਂ ਵੱਧ, ਠੀਕ ਹੈ। ਬਾਡੀ ਦੇ ਵਿੱਚ 70% ਪਾਣੀ ਹੈ ਆਪਣੀ ਬਾਡੀ ਦੇ ਵਿੱਚ, ਔਰ ਪਾਣੀ ਹਰ ਇੱਕ ਚੀਜ਼ ਵਿੱਚ, ਵੈਜੀਟੇਬਲ ਦੇ ਵਿੱਚ ਵੀ ਪਾਣੀ ਹੁੰਦਾ, ਦੁੱਧ ਦੇ ਵਿੱਚ ਵੀ ਪਾਣੀ ਹੁੰਦਾ 70%, ਠੀਕ ਹੈ। ਸੋ ਡਾਇਰੈਕਟ ਪਾਣੀ ਵੀ ਵੱਧ ਪੀਓ ਔਰ ਬਾਕੀ ਚੀਜ਼ਾਂ ਤੋਂ ਵੀ ਪਾਣੀ ਆਪਾਂ ਨੂੰ ਮਿਲਦਾ ਹੈ। ਇਸ ਕਰਕੇ ਜੋ ਬਾਕੀ ਖਾਓ ਪੀਓ ਵਧੀਆ, ਠੀਕ ਹੈ। ਛੋਲੇ ਛਾਲੇ ਖਾ ਲਓ, ਘਰ ਦੇ ਵਿੱਚ ਨੋਰਮਲ ਚੀਜ਼ਾਂ ਹੁੰਦੀਆਂ ਨੇ। ਕੋਈ ਬਾਹਲਾ ਕੋਈ ਵਧੀਆ ਚੀਜ਼ ਖਾ ਸਕਦਾ ਤਾਂ ਉਹ ਵੀ ਖਾ ਲਓ, ਠੀਕ ਹੈ। ਜ਼ਿਆਦਾ ਪ੍ਰੋਟੀਨ ਵਗੈਰਾ ਕਹਿੰਦੇ ਆ ਵੀ ਲੈਣਾ ਨਹੀਂ ਚਾਹੀਦਾ ਫਲਾਨਾ ਢਿਮਕਾ, ਇਹਦਾ ਕੋਈ ਐਡਾ ਚੱਕਰ ਨਹੀਂ ਹੈਗਾ। ਜਿੱਥੇ ਇੰਨੀਆਂ ਇੰਨੀਆਂ ਬੁਰੀਆਂ ਚੀਜ਼ਾਂ ਲੋਕੀ ਖਾਂਦੇ ਆ, ਪੀਂਦੇ ਆ, ਦਾਰੂਆਂ ਨਾਲ ਜਾਂ ਹੋਰ ਚੀਜ਼ਾਂ ਦੇ ਨਾਲ, ਮਾੜੀਆਂ ਚੀਜ਼ਾਂ ਦੇ ਨਾਲ ਬਾਡੀ ਨੂੰ ਇੰਨਾ ਮਤਲਬ, ਫਿਰ ਵੀ ਤਾਂ ਜਿਉਂਦੇ ਹੀ ਆ ਲੋਕੀ, ਠੀਕ ਹੈ, ਮਰਦੇ ਤਾਂ ਨਹੀਂ ਹੈਗੇ। ਔਰ ਸੋ ਉਹਨਾਂ ਦੇ ਨਾਲੋਂ ਜ਼ਿਆਦਾ ਬੁਰਾ ਅਸਰ ਇਹਨਾਂ ਦਾ ਹੋ ਨਹੀਂ ਸਕਦਾ। ਸੋ ਖਾਓ ਪੀਓ, ਬਸ ਇਹ ਆ ਵੀ ਵਰਕਆਊਟ ਕਰੋ, ਕਿਸੇ ਵੀ ਤਰੀਕੇ ਨਾਲ ਵਰਕਆਊਟ ਸ਼ੁਰੂ ਕਰੋ ਥੋੜ੍ਹਾ ਥੋੜ੍ਹਾ ਕਰਕੇ, ਠੀਕ ਹੈ। ਔਰ ਆਪਣੇ ਪਿੰਡ ਦੇ ਵਿੱਚ ਚੇਂਜ ਆਉਣ ਲੱਗਿਆ, ਹੋਰ ਵੀ ਮੈਂ ਮੁੰਡੇ ਦੇਖਿਆ ਕਾਫੀ ਗਰਾਊਂਡ ਦੇ ਵਿੱਚ ਜਾਣ ਲੱਗੇ ਆ, ਚੰਗੀ ਗੱਲ ਹੈ। ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਔਰ ਅਰਦਾਸ ਇਹੀ ਕਰਦੇ ਹਾਂ ਕਿ ਦੁਬਾਰਾ ਗਰਾਊਂਡ ਦੇ ਵਿੱਚ ਜਿਹੜੀਆਂ ਨੇ ਰੌਣਕਾਂ ਲੱਗਣ, ਸਾਰੀਆਂ ਉਹ ਖੇਡਾਂ ਸ਼ੁਰੂ ਹੋਣ ਔਰ ਜੋ ਆਪਣੀ ਪਨੀਰੀ ਹੈ ਨਵੀਂ, ਉਹ ਗਰਾਊਂਡ ਵੱਲ ਨੂੰ ਮੋਟੀਵੇਟ ਹੋਵੇ, ਉਹਨਾਂ ਨੂੰ ਗਰਾਊਂਡ 'ਚ ਜਾਣ ਦਾ ਸ਼ੌਂਕ ਪਵੇ। ਐਂਡ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Thank you so much.